ਜਨਾਬ ਕਦੇ ਤੁਸੀਂ ਦੇਖਿਆ ਇੱਕ ਦਿਨ ਜੋਲਾ ਚਿੜੀਏ ਦੂਜੇ ਮਰਜਾ ਚਿੜੀਏ ਅੱਜ ਬਹੁਤ ਵਿਜੀਲੈਂਸ ਚੀਫ ਚੰਦਾਜੀ ਬਹੁਤ ਚੰਗਾ ਜੀ ਵਰਿੰਦਰ ਜੀ ਕੀ ਨੌਸੀ ਉਹਨਾਂ ਦੇ ਸਭ ਦੇ ਪਰਤ ਪਰਚੇ ਹਨੇ ਉਹ ਤਾਂ ਫੇਰ ਕੌਣ ਆਗੇ ਪਤਾ ਲੱਗਿਆ ਅੱਜ ਤੱਕ ਜਿਹੜਾ ਵਰਿੰਦਰ ਸਿੰਘ ਜਿਹੜੇ 3 ਸਾਲ ਇਹਨਾਂ ਦੇ ਵਿਜੀਲੈਂਸ ਚੀਫ ਰਹੇ ਜਿਨ੍ਹਾਂ ਤੇ ਸਾਰਿਆਂ ਦੇ ਕੇਸ ਕਰਾਏ ਉਦੋਂ ਦਾ ਮੈਂ ਕਾਂਗਰਸ ਚ ਸੀ ਉਹਨਾਂ ਨੂੰ ਅੱਜ ਤੱਕ ਪਤਾ ਹੀ ਨਹੀਂ ਵੀ ਕਿੱਥੇ ਨੇ ਉਹ ਇੱਕ ਕਦੇ ਸਰਕਾਰਾਂ ਚ ਆਇਆ ਨਹੀਂ ਅੱਜ ਤੱਕ ਉਹ ਕਿੱਥੇ ਨੇ ਹਵਾ ਚ ਨੇ ਉਦੋਂ ਬਾਅਦ ਇੱਥੇ ਕੌਣ ਸੀ ਸੀਪੀ ਕੁਲਦੀਪ ਕੁਲਦੀਪ ਚੈਨ ਸਾਹਿਬ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕੋਈ ਕਸਰ ਨਹੀਂ ਛੱਡੀ ਜੋਕ ਸਰਕਾਰ ਦਾ ਕਰ ਸਕਦੇ ਸੀ ਕੀਤਾ ਜੀ ਨੂੰ ਪੁੱਠਾ ਟੰਗਣਾ ਹੀ ਪੁੱਠਾ ਟੰਗਦਾ ਸਿੱਧਾ ਟੰਗਣਾ ਹੀ ਸਿੱਗੜਾ ਸਿੱਧਾ ਟੰਗਦਾ ਜਿੱਤੇ ਫਰੋਤੀ ਤੇ ਕੇ ਇਸ ਕਹਿਣਾ ਉਹ ਕਰਤੇ 19-19 ਦੇ ਲੋਕਾਂ ਨੂੰ ਜੇਬ ਚ ਰੱਖਿਆ ਮੈਂ ਇੱਕ ਦਿਨ ਚਹਿਲ ਸਾਹਿਬ ਨੂੰ ਫੋਨ ਕੀਤਾ ਚੱਕਿਆ ਨਹੀਂ ਮੈਂ ਕਿਹਾ ਚਹਿਲ ਸਾਹਿਬ ਫਿਰ ਮੈਂ ਕਿਸੇ ਨੇੜੇ ਦੇ ਨੂੰ ਪੁੱਛਿਆ ਉਹ ਮੈਂ ਕਿਹਾ ਚਹਿਲ ਸਾਹਿਬ ਇੰਨੇ ਪਰਚੇ ਤੁਸੀਂ ਕਰਲੇ ਸਾਡੇਾਂ ਤੇ ਆ ਮੇਰੇ ਤੇ ਦੋ ਤਿੰਨ ਕੀਤੇ ਇੱਥੇ ਤੁਹਾਨੂੰ ਪਤਾ ਪਹਿਲਾਂ ਇਲੈਕਸ਼ਨਾਂ ਚ ਹੋ ਗੋ ਬਈ ਆ ਇੰਨਾ ਕੁਝ ਕਰਨ ਦੇ ਬਜਾਏ ਇੰਨੇ ਝੂਠ ਝੂਠੇ ਪਰਚੇ ਤੁਸੀਂ ਕੀਤੇ ਤਾਂ ਫਿਰ ਵੀ ਜੇ ਹਵਾਚੀ ਰਹਿਣਾ ਸੀ ਤਾਂ ਫਿਰ ਕਾਹਦੇ ਲਈ ਮੂੰਹ ਕਾਲਾ ਕਰਾਉਣਾ ਸੀ ਇੰਨਾ ਕੁਝ ਕਰਕੇ ਵੀ ਤੁਸੀਂ ਹਵਾ 'ਚ ਅੱਜ ਗੁਲਦੀਪ ਚਾਹਲ ਸਾਹਿਬ ਨੂੰ ਪੁੱਛੋ ਇੱਥੇ ਕਿੱਡੇ-ਕੱਡੇ ਸ਼ੇਰ ਕੈਂਚੀਆਂ ਲੱਗੀਆਂ ਏ ਜਦੋਂ ਵਰਦੀ ਪਾਈ ਹੁੰਦੀ ਆ ਦੇਖਿਓ ਤਾਂ ਕਿੰਨੀਆਂ ਕਿੰਨੇ ਮੈਡਲ ਲੰਮਕ ਦੇ ਹੁੰਦੇ ਆ ਕਿੰਨੇ ਪਰ ਭਗਵੰਤ ਮਾਨ ਨੇ ਮਿੱਟੀ 'ਚ ਰੋੜ ਤੇ ਸਾਰੇ ਅੱਜ ਅੱਜ ਗੁਲਦੀਪ ਚਾਹਲ ਨੂੰ ਇਹ ਨਹੀਂ ਪਤਾ ਵੀ ਮੈਂ ਪੁਲਿਸ ਚ ਨੇ ਕਾਹ ਚਾ ਕਿੱਥੋਂ ਕਾਰ ਮਿਲਦੀਆਂ ਕਿੱਦੋਂ ਘਰ ਮਿਲਣਾ ਕਿੱਥੋਂ ਗੱਡੀ ਮਿਲਣੀ ਆ ਇਹ ਅੱਜ ਉਹਨਾਂ ਦਾ ਹਾਲ ਇੱਕ ਇੱਥੇ ਡੀਸੀ ਸੀ ਜੋਹਰਵਾਲ ਸਭ ਤੋਂ ਨੇੜੇ ਸੀ ਭਗਵੰਤ ਮਾਨ ਦੇ ਸੰਗਰੂਰ ਚ ਸਭ ਕੰਮ ਕਰਦਾ ਸੀ ਇੱਥੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜੋ ਕੁਝ ਕਰਵਾਇਆ ਜਿਤਾ ਲੀਆਂ ਅੱਜ ਜੋਰਵਾਲ ਸਾਹਿਬ ਕਿੱਥੇ ਨੇ ਇਹ ਤਾਂ ਪੁੱਛੋ ਆਈਐਸ ਹੈਗੇ ਆ ਜੇ ਨਹੀਂ ਹੈਗੇ ਕਿਹੜੇ ਤਨਖਾਹ ਖਾਤੇ ਚੋਂ ਲੈ ਰਹੇ ਕਿਹੜੀ ਗੱਡੀ ਚੋਂ ਲੈ ਰਹੇ ਹੁਣ ਇਹ ਗੱਲ ਕੀ ਆ ਇਹ ਮੈਂ ਚੀਫ ਸੈਕਟਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਤੁਸੀਂ ਤਾਂ ਹੋਸ਼ ਛੁੰਨੇ ਹੋ ਕਿ ਨਹੀਂ ਚਲੋ ਉਹ ਤਾਂ ਹੋਸ਼ ਨਹੀਂ ਹੁੰਦੇ ਜਦੋਂ ਸੀਐਮ ਸਾਹਿਬ ਦੋ ਆਰਡਰ ਕਰਦੇ ਆ ਸੋਫੀ ਲਵਾ ਲੈਂਦੇ ਸ਼ਰਾਬੀ ਹਟਵਾ ਲੈਂਦੇ ਜਦੋਂ ਹੋਸ਼ ਹੁੰਦੇ ਡੀਜੀਪੀ ਹੋਰ ਹੁੰਦਾ ਜਦੋਂ ਪਤਾ ਲੰਦਾ ਮੈਂ ਸ਼ਰਾਬੀ ਹੋ ਕੇ ਡੀਜੀਪੀ ਬਦਲ ਦਿੰਦੇ ਉਹ ਤੁਸੀਂ ਤਾਂ ਦੇਖ ਲਓ ਵੀ ਇਹ ਪੁੱਛ ਲਿਆ ਕਰੋ ਉਹਦੇ ਪੀਏ ਤੋਂ ਜਾਂ ਹੋਰ ਕਿਸੇ ਤੋਂ ਟੈਲੀਫੋਨ ਕਰਕੇ ਵੀ ਹੁਣ ਜਨਾਬ ਕਿਵੇਂ ਨੇ ਹੋਸ਼ 'ਚ ਨੇ ਜਾਂ ਇਸ ਵੇਲੇ 8:00 ਪੀਐਮ ਨੇ ਇਹੇ ਐਡਾ ਹਾਲਾਤ ਸਰਕਾਰ ਦੇ ਯਾਰ ਭੰਡ ਨੇ ਮਾਰਤਾ ਜਦੋਂ ਇਹ ਦੇਖ ਲਓ ਵੀ ਤੁਸੀਂ ਜੇ 8 ਵਜੇ ਤੋਂ ਬਾਅਦ ਤੁਹਾਨੂੰ ਆਰਡਰ ਕਰ ਰਿਹਾ ਇਹ ਬੰਦਾ ਤਾਂ ਤੁਸੀਂ ਉਹਦੇ ਆਰਡਰ ਨਾ ਮੰਨੋ ਕਿਉਂਕਿ ਉਹ ਸੈਂਸਿਟੀ ਹੈ ਨਹੀਂ ਗਾ ਉਹ ਆਪਣੇ ਹੋਸ਼ ਗਵਾ ਚੁੱਕਾ ਹੁੰਦਾ ਕਿ ਸਿਰਫ ਜਨਾਬ ਹੱਥ ਚੱਕ ਲਪਟੈਨ ਬਣੇ ਹੋਏ ਆ ਕੀ ਤੁਸੀਂ ਕਰ ਰਹੇ ਹੋ ਮਤਲਬ ਜਿਹੜਾ ਆਈਪੀਐਸ ਹੈਡੇ ਵੱਡੇ ਨੌ ਰਹੇ ਗੁਰਕੀਰਤ ਕਿਰਪਾਲ ਸਭ ਤੋਂ ਚੰਗੇ ਅਫੀਸਰ ਇੱਕੋ ਅਫਸਰ ਸੀ ਪਾਗਲ ਇੱਕੋ ਆਈਏ ਅਫੀਸਰ ਸੀ ਪਾਗਲਾ ਹੋਮ ਸੈਕਟਰੀ ਸਭ ਸਰਕਾਰਾਂ ਸਟਾਪ ਦੇ ਰਿਹਾ ਜੀ ਗੁਰਕੀਰਤ ਕਿਰਪਾਲ ਨੂੰ ਇਹ ਨਹੀਂ ਪਤਾ ਵੀ ਮੈਂ ਤਨਖਾਹ ਕਿੱਥੋਂ ਲੈਣੀ ਆ ਮੈਂ ਗੱਡੀ ਕਿੱਥੋਂ ਲੈਣੀ ਆ ਘਰ ਕਿੱਥੋਂ ਹਵਾ ਚ ਹੋਰ ਮੈਂ ਕਿੰਨੀ ਲਿਸਟ ਆ ਜਿਹੜੀ ਨੌ ਨਿਹਾਲ ਸਿੰਘ ਤੋਂ ਸ਼ੁਰੂ ਹੋ ਕੇ ਪਤਾ ਹੀ ਨਹੀਂ ਕਿੱਥੇ ਕਿੱਥੇ ਨਹੀਂ ਸਿਰਫ ਗੱਲ ਕੀ ਆ ਇਹ ਅਫੀਸਰ ਸਾਹਿਬਾਨਾਂ ਨੂੰ ਵੀ ਮੈਂ ਕਹਿਣਾ ਚਾਹੁੰਨਾ ਇਹ ਨਾ ਤੁਸੀਂ ਝੂਠੇ ਵਾਦੇ ਕਰਕੇ ਕਰੋ ਲੱਗਣ ਵੇਲੇ ਤੁਸੀਂ ਵਾਦੇ ਕਰ ਲੈਂਦੇ ਹੋ ਮੈਂ ਚੱਕ ਲਿਆਉ ਮਿੱਟੂ ਨੂੰ ਮੈਂ ਚੱਕ ਲਿਆਉ ਮਜੀਠੀਏ ਨੂੰ ਮੈਂ ਚੱਕ ਲਿਆਉ ਪ੍ਰਗਟ ਸਿੰਘ ਨੂੰ ਚੱਕ ਲਿਆਵਾਂਗੇ ਆਸ਼ੂ ਨੂੰ ਇਹ ਕੰਮ ਇਹ ਨਹੀਂ ਹੁੰਦਾ ਹੁੰਦਾ ਕਾਨੂੰਨ ਵੀ ਕੋਈ ਚੀਜ਼ ਆ ਜਦੋਂ ਤੁਸੀਂ ਆਹ ਅਹੁਦੇ ਲੈ ਲੈਂਦੇ ਹੋ ਦੂਜਿਆਂ ਤੋਂ ਲੱਗ ਜਾਂਦੇ ਹੋ ਚੱਕੋਗੇ ਕਿਵੇਂ ਤੁਹਾਡੇ ਤੇ ਕੋਰਟ ਨਹੀਂ ਬੈਠਾ ਤੁਹਾਨੂੰ ਹੋਰ ਨੰਗੇ ਕਰਨ ਵਾਲਾ ਮੀਡੀਆ ਨਹੀਂ ਬੈਠਾ ਫਿਰ ਉਹ ਤੁਹਾਨੂੰ ਜਦੋਂ ਤੁਸੀਂ ਝੂਠੇ ਵਾਦੇ ਜਦੋਂ ਉਹਦੇ ਤੋਂ ਪੂਰੇ ਨਹੀਂ ਹੁੰਦੇ ਫਿਰ ਉਹ ਏ.ਡੀ.ਪੀ. ਆ ਮਾ ਕੇ ਤੁਹਾਨੂੰ ਬਦਲ ਕੀ ਇਸ ਕਰਕੇ ਥੋੜੀ ਬਹੁਤੀ ਆਪਣੀ ਪੰਜਾਬ ਦੇ ਆਈ.ਪੀ.ਐਸ. ਆਫਿਸ ਹੋ ਗਿਆ ਥੱਲੇ ਫਿਰ ਕੀ ਕਰਨਗੇ ਵਿਚਾਨੇ ਥੱਲੇ ਕੀ ਕਰਨਗੇ ਕੀ ਤੁਹਾਡੇ ਐਮ.ਐਲ.ਏ ਨੇ ਕਰਨਾ ਸ਼ੁਰੂ ਕੀਤਾ ਹੋਇਆ ਕੀ ਤੁਸੀਂ ਗੁੰਡਾ ਰਾਜ ਬਣਾਇਆ ਹੋਇਆ ਤੁਹਾਨੂੰ ਕੋਈ ਪਿੰਡ ਨਹੀਂ ਵੜਨ ਦਿੰਦਾ ਕੋਈ ਕਿਸੇ ਤੁਹਾਨੂੰ ਖੜਨ ਨਹੀਂ ਦਿੱਤਾ ਥੋੜੇ ਹਾਲਾਤ ਤਾਂ ਦੇਖੋ ਕੀ ਸਰਕਾਰ ਹੋਵੇ ਭਾਈ ਸਾਹਿਬ ਸਰਕਾਰ اپੋਜੀਸ਼ਨ ਚ ਹੋਵੇ ਕੱਲ ਅਲੱਗ ਸਮਝਦਾ ਆ ਸਾਡੇ ਨਾਲ ਬੀਜੇਪੀ ਵਾਲੇ ਨਾਲ ਗੱਲ ਹੁੰਦੀ ਸੀ ਮੈਂ ਲੱਗ ਮੰਨਦਾ ਤੁਸੀਂ ਸਾਰੇ ਰਲੇ ਹੋਏ ਸੀ ਅੱਜ ਤਾਂ ਸੋਡੀ ਸਰਕਾਰ ਆ ਸਰਕਾਰ ਦੇ 2 ਸਾਲ ਪਏ ਨੇ ਤੇ ਤੁਹਾਡੇ ਕਿਸੇ ਐਮਐਲਏ ਨੂੰ ਕੋਈ ਕਿਸੇ ਪਿੰਡ ਚ ਥੜੇ ਤਾਂ ਨਹੀਂ ਖੜਨ ਦੇ ਰਿਹਾ ਸੀਐਮ ਜਿਹੜਾ ਉਹ ਲੋਕ ਕੇ ਜਾਂਦਾ 26 ਜਨਵਰੀ 15 ਅਗਸਤ ਬਦਲ ਨਹੀਂ ਪੈਂਦੇ ਆ ਦਿਨ ਡਿਵਰਟ ਕਰਦੇ ਵਰਤਾਰਾ ਬਾਜਵਾਜੀ ਨੇ ਬਿਆਨ ਦਿੱਤਾ ਕੋਈ ਮੇਰੇ ਕੋਈ ਨੇੜੇ ਨਹੀਂ ਗੇ ਉਹਨਾਂ ਨੂੰ ਗੱਲ ਕਰਤੀ ਇਸ ਤਰੀਕੇ ਨਾਲ ਜਿਹੜਾ ਮਾਹੌਲ ਤੁਸੀਂ ਖਰਾਬ ਕੀਤਾ ਹੋਇਆ ਹੋਸ਼ ਭਗਵੰਤ ਮਾਨ ਸਾਹਿਬ ਆਉਣਾ ਚਾਹੀਦਾ ਨਹੀਂ ਸਾਰਿਆਂ ਨੂੰ ਇਕੱਠਿਓ ਸਾਨੂੰ ਕੋਈ ਡਰ ਨਹੀਂਗਾ ਤੇ ਜਿਹਨੂੰ ਜੇ ਕੋਈ ਸੋਚਦਾ ਵੀ ਮੈਂ ਇਹਦੇ ਨਾਲ ਹੱਥ ਮਿਲਾ ਕੇ ਉਹ ਫਾਇਦੇ 'ਚ ਰਹ ਜੂਗਾ ਉਹ ਜਮਾ ਨਹੀਂ ਰਹੇ ਤੇ ਦੂਜੀ ਗੱਲ ਤੁਸੀਂ ਕੀ ਇਲੈਕਸ਼ਨ ਦੀ ਕੀਤੀ ਲੁਧਿਆਣੇ ਦੀ ਹਾਂਜੀ ਕੀ ਦੱਸੋ ਕੋਈ ਤਿਆਰੀ ਕੀ ਤਿਆਰੀ ਭਗਵੰਤ ਮਾਨ ਦੀ ਆ ਮੈਂ ਇਸ ਤੁਹਾਡੇ ਚੈਨ ਨਾ ਮੂਰੇ ਕਹਿ ਦੇਣਾ ਭਗਵੰਤ ਮਾਨ ਸਿਆ ਤਿਆਰ ਹੋ ਜਾ ਜਾਂ ਜਿਹੜਾ ਕੁਝ ਕਰ ਹੁੰਦਾ ਕਰ ਲਾ ਇਹ ਸਿਰਫ ਤੇਰੀ ਤਿਆਰੀ ਆ ਭਗਵੰਤ ਮਾਨ ਸਿਆ ਜਿੱਦਣ ਰਾਜ ਸਭਾ ਦੀ ਸੀਟ ਖਾਲੀ ਹੋਗੀ ਖੋਦਾ ਨਾ ਖਾਸਾ ਤੂੰ ਗਲਤੀ ਕਰ ਲਈ ਜਿਤਾ ਕੇ ਅਰੋੜੇ ਨੂੰ ਕੀ ਨਵਾਂ ਸੰਜੀਵ ਅਰੋੜਾ ਜਿਹੜੇ ਸਤਕਾਰਯੋਗ ਸਾਡੇ ਪੂਰੇ ਇਲੈਕਸ਼ਨ ਲੜ ਰਹੇ ਆ ਜਿੱਦਣ ਜੇ ਜਿੱਤ ਗਿਆ ਉਸ ਦਿਨ ਹੀ ਭਗਵੰਤ ਮਾਨ ਦੀ ਕੁਰਸੀ ਸੀਐਮ ਦੀ ਛੱਡ ਕੇ ਰਾਜ ਸਭਾ ਦੀ ਤਿਆਰੀ ਇਹਦੇ ਖਾਤਰ ਕੀਤੀ ਜਾ ਰਹੀ ਹੈ ਵੀ ਇਹਨੂੰ ਪੰਜਾਬ ਚੋਂ ਹੀ ਕਿਵੇਂ ਭੇਜ ਕੇ ਇਹਨੂੰ ਦਿੱਲੀ ਭੇਜਣਾ ਹੈ ਜਦੋਂ ਰਾਜ ਸਭਾ ਚ ਭੇਜਤੇ ਆਪਣੇ ਆਪ ਹੀ ਗਿਆ ਇਸ ਕਰਕੇ ਇਹ ਕਿਸੇ ਲਈ ਤਿਆਰੀ ਨਹੀਂ ਹੋ ਰਹੀ ਇਹ ਸਿਰਫ ਤੇ ਸਿਰਫ ਇਹ ਭਗਵੰਤ ਮਾਨ ਨੂੰ ਪੰਜਾਬ ਦੀ ਚੀਫ ਮਿਨਿਸਟਰੀ ਤੋਂ ਲਾ ਕੇ ਇਹਦਾ ਡੱਬਾ ਬੰਦ ਕਰਕੇ ਇਹ ਰਾਜ ਸਭਾ ਦੀ ਇਹਨੂੰ ਦੇ ਕੇ ਸੀਟ ਇਹਨੂੰ ਪੰਜਾਬ ਚੋਂ ਕੱਢਣਾ ਹੈ ਇੰਨਾ ਕੰਮ ਆ ਇਹ ਹੁਣ ਪੰਜਾਬ ਦੇ ਲੋਕ ਦੇਖ ਲੈਣ ਵੀ ਜੇ ਭਾਈ ਤੁਸੀਂ ਇਹ ਲੁਟੇਰੇ ਪੰਜਾਬ ਚ ਜਿਹੜੇ ਵੜੇ ਹੋਏ ਆ ਕਿਤੇ ਬੈਠਾ ਏ ਸੁਸੋਧੀਆਂ ਦੱਸੋ ਭਾਈ ਉਹਨਾਂ ਕੀ ਉਹ ਕੀ ਹੈ ਇੱਕ ਐਮਐਲਏ ਵੀ ਹੈ ਨਹੀਂ ਕਿਸ ਤਰੀਕੇ ਨਾਲ ਤੁਸੀਂ ਉਹਨੂੰ ਸਹੂਲਤਾ ਦਿੰਦੇ ਹੋ ਉੱਥੇ ਤੁਸੀਂ ਐਮਪੀਆਂ ਦੀਆਂ ਕੋਠੀਆਂ ਕਰਾ ਕੇ ਚਾਰ ਐਮਪੀਆਂ ਨੇ ਕੋਠੀਆਂ ਖਾਲੀ ਕਰਾ ਕੇ ਇਹਨਾਂ ਤੋਂ ਇਹਨਾਂ ਦੇ ਪੀਏ ਵੀ ਕੋਠੀਆਂ ਚੈਂਪੀਅਨ ਦੇ ਰੱਖੇ ਹੋਏ ਤੁਸੀਂ ਯਾਰ ਕਮਾਲ ਆ ਮੈਂਬਰ ਪਾਰਲੀਮੈਂਟ ਐਟ ਸੀਚੇਵਾਲ ਸਾਹਿਬ ਨੇ ਸਤਕਾਰਯੋਗ ਆਸਤੀ ਆਈਟੀ ਹਰਪਜਨ ਸਿੰਘ ਨੇ ਏਡੇ ਬੜੇ ਯਾਰ ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਕੇ ਆਪਣੇ ਚਪੜਾਸੀਆਂ ਪੀਏ ਨੂੰ ਦਿੱਤੀਆਂ ਹੋਈਆਂ ਉਹਨਾਂ ਨੇ ਰਹਿ ਕੀ ਗਿਆ ਔਰੇ ਪੰਜਾਬ ਦੀ ਤਾਂ ਇਹ ਰੋਜ ਪੱਗ ਲਾਉਂਦੇ ਆ ਤੇ ਉਰੇ ਆ ਕੇ ਰੋਜ ਤੁਰੇ ਫਿਰਦੇ ਆ ਆ ਜਲੂਸ ਕਢਾਤਾ ਪੰਜਾਬ ਦਾ ਜਾਣ ਕੇ ਜਲੂਸ ਕਢਾਇਆ ਭਗਵੰਤ ਮਾਨ ਦਾ ਵੀ ਵਿਹਲਾ ਹੋਵੇ ਔਰੇ ਕੋਈ ਰੱਖਦਾ ਹੀ ਨਹੀਂ ਬਾਥਰੂਮਾਂ ਦੇ ਘਟਨ ਮੈਨੂੰ ਦੱਸੋ ਕਦੀ ਸਰਕਾਰ ਕੋਈ ਰੱਖਦੀ ਆ ਇਹਦੇ ਜਲੂਸ ਕੱਢਣ ਨੂੰ ਰਖਾਇਆ ਸੁਸੋਦੀਏ ਹਰ ਜਗ੍ਹਾ ਪਖਾਨੇ ਲਿਖ ਦੋ ਹਰ ਜਗ੍ਹਾ ਬਾਥਰੂਮ ਲਿਖ ਲੈ ਵੀ ਤਮਾਸ਼ਾ ਔਰੇ ਕਿੰਗ ਆਫ ਬਾਥਰੂਮਸ ਭਗਵੰਤ ਮਾਨ ਆ ਇਹਦੇ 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 ਔਲਾਦ ਨੇ ਇਲੈਕਸ਼ਨ ਤਾਂ ਹੁੰਦੀਆਂ ਰਹਿੰਦੀਆਂ ਚਲਦੀਆਂ ਰਹਿੰਦੀਆਂ ਪਰ ਇਹ ਭਗਵੰਤ ਮਾਨ ਦਾ ਬਿਸਤਰਾ ਬੰਨਣ ਨੂੰ ਸੀਐਮ ਹਾਊਸ ਤੋਂ ਤਿਆਰ ਰੱਖ ਲੇ ਜਿੱਦਣ ਇਲੈਕਸ਼ਨ ਡਿਕਲੇਅਰ ਹੋਗੀ ਜੇ ਇਹ ਜਿੱਤ ਗਈ ਸੀ ਤਾਂ ਭਗਵੰਤ ਮਾਨ ਸਾਹਿਬ ਰਾਜ ਸਭਾ ਦੇ ਐਮਪੀ ਹੋ ਕੇ ਪੰਜਾਬ ਤੋਂ ਬਾਹਰ ਜਾਣਗੇ